ਹਰਿਆਣਾ ਦੀ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣਾਉਣ ਨੇ ਜ਼ੋਰ ਫੜਿਆ ਹੋਇਆ ਹੈ। ਲਗਾਤਾਰ ਹਰਿਆਣਾ ਦੇ ਸਿੱਖ ਜਥੇਬੰਦੀਆਂ ਇਹ ਮੰਗ ਕਰ ਰਹੀਆਂ ਨੇ ਕਿ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਲਈ ਬਣਾਈ ਜਾਣੀ ਚਾਹੀਦੀ ਹੈ। ਉਧਰ ਇਸੇ ਮਸਲੇ ਨੂੰ ਲੈ ਕੇ ਅੱਜ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਰਾਜਨਾਥ ਸਿੰਘ ਗ੍ਰਹਿ ਮੰਤਰੀ ਨੂੰ ਮਿਲੇ ਨੇ ਅਤੇ ਆਪਣਾ ਮੰਗ ਪੱਤਰ ਵੀ ਸੌਂਪਿਆ ਹੈ ਉਹਨਾਂ ਨੇ। ਲਗਾਤਾਰ ਦੇਖਿਆ ਜਾ ਸਕਦਾ ਹੈ ਕਿ ਐਸਜੀਪੀਸੀ ਨਹੀਂ ਚਾਹੁੰਦੀ ਕਿ ਹਰਿਆਣਾ ਦੀ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੇ। ਉਧਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਪਹਿਲਾਂ ਮੰਤਰੀਆਂ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ ਅਤੇ ਉਹਨਾਂ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਦੀ ਨਾ ਬਣੇ, ਪਰ ਹਰਿਆਣਾ ਦੀ ਸਿੱਖ ਜਥੇਬੰਦੀਆਂ, ਵੱਡੀ ਗਿਣਤੀ ਵਿੱਚ ਸਿੱਖ ਜਥੇਬੰਦੀਆਂ ਚਾਹੁੰਦੀਆਂ ਨੇ ਕਿ ਉਹਨਾਂ ਨੂੰ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਤੀ ਜਾਵੇ। ਇੱਥੇ ਦੱਸਣਯੋਗ ਹੈ ਕਿ ਦਿੱਲੀ ਕੋਲ ਵੀ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਅਤੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਕਰੀਬਨ ਚਾਰ ਰਾਜਾਂ ਕੋਲ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੁੰਦੀ ਹੈ ਕਿ ਵੱਖਰੀ ਹਰਿਆਣਾ ਦੀ ਕਮੇਟੀ ਨਾ ਬਣੇ, ਕਿਉਂਕਿ ਇਸ ਦੇ ਨਾਲ ਜੋ ਸਿੱਖ ਨੇ ਉਹ ਦੋ ਫਾੜ ਹੋਣਗੇ। ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਨੂੰ ਦੋ ਫਾੜ ਕਰਨ ਦੀ ਇਹ ਕੋਸ਼ਿਸ਼ ਹੈ ਹਰਿਆਣਾ ਦੀਆਂ ਜਥੇਬੰਦੀਆਂ ਦੀ। ਅਤੇ ਇਸ ਦੇ ਨਾਲ ਹੀ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਬੀਤੇ ਦਿਨ ਇਸ ਮੰਗ ਨੇ ਸਿਆਸੀ ਰੂਪ ਵੀ ਲਿਆ ਸੀ, ਕਿਉਂਕਿ ਭੁਪਿੰਦਰ ਸਿੰਘ ਹੁੱਡਾ ਹਰਿਆਣਾ ਦੇ ਮੁੱਖ ਮੰਤਰੀ ਜੋ ਕਿ ਨਿਤਰੇ ਸਨ ਇਸ ਦੀ ਅਗਵਾਈ ਵਿੱਚ ਅਤੇ ਕਿਹਾ ਸੀ ਕਿ ਵੱਖਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਨੂੰ ਵੀ ਦਿੱਤੀ ਜਾਣੀ ਚਾਹੀਦੀ ਹੈ। ਸੋ ਇਹ ਵੀ ਉਹਨਾਂ ਵੱਲੋਂ ਵੀ ਮੰਗ ਕੀਤੀ ਗਈ ਸੀ। ਹਾਲਾਂਕਿ ਵੱਡਾ ਸਵਾਲ ਇਹ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ ਦਸ ਸਾਲ ਤੱਕ ਕੇਂਦਰ ਵਿੱਚ ਸੀ, ਉਸ ਵਕਤ ਭੁਪਿੰਦਰ ਸਿੰਘ ਹੁੱਡਾ ਸਾਹਮਣੇ ਨਹੀਂ ਆਏ ਸਨ। ਸੋ ਹੁਣ ਇਹ ਮੰਗ ਰੱਖੀ ਜਾ ਰਹੀ ਹੈ। ਕੁਝ ਚਿਰ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਨੇ ਇਸ ਬਾਬਤ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਤੇ ਹੁੱਡਾ ਸਾਹਿਬ ਨੇ ਇਲੈਕਸ਼ਨ ਦੇ ਵਿੱਚ ਵੋਟਾਂ ਨੂੰ ਬਟੋਰਨ ਲਈ ਸਿੱਖਾਂ ਦੀਆਂ ਸਿੱਖਾਂ ਦੇ ਵਿੱਚ ਪਾੜਾ ਪਾਉਣ ਦਾ ਇੱਕ ਮਨਸੂਬਾ ਬਣਾ ਲਿਆ ਔਰ ਇਹ ਮਨਸੂਬਾ ਕੇਵਲ ਤੇ ਕੇਵਲ ਪੋਲੀਟੀਕਲ ਮੋਟੀਵੇਟਡ ਹੈ ਔਰ ਸਿੱਖਾਂ ਦੇ ਵਿੱਚ ਪਾੜਾ ਪਾਉਣ ਦਾ, ਸਿੱਖਾਂ ਦੇ ਧਾਰਮਿਕ ਮਾਮਲੇ ਦਖਲ ਦੇਣ ਦਾ, ਸਿੱਖਾਂ ਦੇ ਧਾਰਮਿਕ ਸਿੱਖਾਂ ਦੀ ਜਿਹੜੀ ਮਹਾਨ ਸ਼ਕਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉੱਨੀ ਸੌ ਪੱਚੀ ਦੇ ਐਕਟ ਮੁਤਾਬਕ ਹੋਂਦ ਚ ਆਈ ਹੈ, ਉਹਨੂੰ ਦੋ ਫਾੜ ਕਰਨ ਦਾ ਔਰ ਉਹਨੂੰ ਕਮਜ਼ੋਰ ਕਰਨ ਦਾ ਸਿੱਖਾਂ ਦੀ ਪਾਰਲੀਮੈਂਟ ਨੂੰ। ਔਰ ਮੈਂ ਸਮਝਦਾ ਕਿ ਇਸ ਮਸਲੇ ਨੂੰ ਲੈ ਕੇ ਅਸੀਂ ਮਾਨਯੋਗ ਹੋਮ ਮਿਨਿਸਟਰ ਸਾਹਿਬ ਰਾਜ ਸ਼੍ਰੀ ਰਾਜ ਸਿੰਘ ਰਾਜਨਾਥ ਸਿੰਘ ਜੀ ਨੂੰ ਮਿਲੇ ਸੀਗੇ ਔਰ ਉਹਨਾਂ ਨੂੰ ਅਸੀਂ ਮੈਮੋਰੰਡਮ ਦਿੱਤਾ ਔਰ ਉਹਨਾਂ ਨੇ ਬੜੇ ਮਤਲਬ ਮੈਂ ਸਮਝਦਾ ਸਿੰਪੈਥੈਟਿਕਲੀ ਸਾਡੀ ਗੱਲ ਸੁਣੀ ਹੈ, ਉਹਦੇ ਤੇ ਵਿਚਾਰ ਕਰਨ ਦਾ ਉਹਨਾਂ ਨੇ ਭਰੋਸਾ ਦਿਵਾਇਆ ਔਰ ਮੈਂ ਅਸੀਂ ਉਮੀਦ ਕਰਦੇ ਹਾਂ। ਔਰ ਫਿਰ ਦੇਖੋ ਪਿਛਲੀ ਇਲੈਕਸ਼ਨ ਦੇ ਵਿੱਚ ਜਿੰਨੇ ਮੈਂਬਰ ਬਣੇ ਉਹ ਸਾਰੇ ਮੈਂਬਰ ਗਏ ਨੇ ਨਾਲ ਰਾਜਨਾਥ ਸਿੰਘ ਨੂੰ ਮਿਲਣ ਵਾਸਤੇ। ਜਿਹੜੇ ਹਰਿਆਣੇ ਦੇ ਜਿੰਨੇ ਮੈਂਬਰ ਸੀ ਸਾਰੇ ਸਾਡੇ ਨਾਲ ਗਏ ਨੇ, ਅਸੀਂ ਜਾ ਕੇ ਉਹ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਕੇ ਆਏ ਹਾਂ ਸਾਰੇ। ਮੈਂ ਤੁਹਾਨੂੰ ਦੱਸਦਾ ਜੀ, ਝੀਂਡਾ ਤਾਂ ਜਿੱਦਾਂ ਝੂਠ ਬੋਲ ਸਕਦਾ, ਮੈਂ ਕਿਹਾ ਏਦਾਂ ਏਡਾ ਵੱਡਾ ਝੂਠ ਤੇ ਉਹ ਗਲੋਬਲ ਨੇ ਵੀ ਨਹੀਂ ਬੋਲਿਆ ਹੋਣਾ। ਸੱਤ ਗੁਰਦੁਆਰੇ ਨੇ ਹਰਿਆਣੇ ਦੇ ਵਿੱਚ ਪਚਾਸੀ ਸੈਕਸ਼ਨ ਦੇ, ਜਿਨ੍ਹਾਂ ਦੀ ਆਮਦਨ ਪੈਂਤੀ ਲੱਖ ਰੁਪਈਏ ਤੋਂ ਉੱਤੇ ਹੁੰਦੀ ਹੈ।
ਅਠਾਰਾਂ ਗੁਰਦੁਆਰੇ ਨੇ ਉਹ ਜਿਨ੍ਹਾਂ ਦੀ ਆਮਦਨ ਪੈਂਤੀ ਲੱਖ ਤੋਂ ਥੱਲੇ ਆ। ਟੋਟਲ ਪੱਚੀ ਗੁਰਦੁਆਰੇ ਨੇ, ਇਹ ਕਹੀ ਜਾਂਦਾ ਜੀ ਤਿਰਾਸੀ ਗੁਰਦੁਆਰੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਜਿਹੜਾ ਉਹ ਨੌ ਸੌ ਕਰੋੜ ਦਾ ਔਰ ਇਹ ਹਰਿਆਣੇ ਦਾ ਕਹੀ ਜਾਂਦਾ ਪੰਜ ਸੌ ਕਰੋੜ ਦਾ, ਜਦ ਕਿ ਹਰਿਆਣੇ ਦਾ ਬਜਟ ਜਿਹੜਾ ਪੱਚੀ ਕਰੋੜ ਤੋਂ ਵੱਧ ਹੈ ਹੀ ਨਹੀਂ। ਸਾਰੇ ਗੁਰਦੁਆਰਿਆਂ ਦੀ ਆਮਦਨ ਜਿਹੜੀ ਆ ਪੱਚੀ ਕਰੋੜ ਤੋਂ ਵੱਧ ਨਹੀਂ ਹੈਗੀ। ਇਹ ਕਹੀ ਜਾਂਦਾ ਮੈਂ ਪੰਜ ਹਜ਼ਾਰ ਮੁਲਾਜ਼ਮ ਭਰਤੀ ਕਰ ਲਊਂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਏਡਾ ਵੱਡਾ ਅਦਾਰਾ ਹੋਣ ਦੇ ਬਾਵਜੂਦ ਅੱਜ ਤੱਕ ਸ਼੍ਰੋਮਣੀ ਕਮੇਟੀ ਦੇ ਸ੍ਰੀ ਅੰਮ੍ਰਿਤਸਰ ਦੇ ਦਫ਼ਤਰ ਦੇ ਵਿੱਚ, ਧਰਮ ਪ੍ਰਚਾਰ ਕਮੇਟੀ ਦੇ ਦਫ਼ਤਰ ਦੇ ਵਿੱਚ, ਦਰਬਾਰ ਸਾਹਿਬ ਕਮੇਟੀ ਦੇ ਦਫ਼ਤਰ ਦੇ ਵਿੱਚ ਅਜੇ ਵੀ ਚਾਰ ਹਜ਼ਾਰ ਤੋਂ ਵੱਧ ਬੰਦਾ ਨਹੀਂ ਹੈਗਾ। ਤੇ ਇਹ ਤਾਂ ਸਾਰੇ ਝੂਠ ਦੀ ਬੁਨਿਆਦ ਤੇ ਖੜੇ ਨੇ, ਸਿਰਫ ਕਾਂਗਰਸ ਦੇ ਇਸ਼ਾਰੇ ਤੇ ਨੱਚੀ ਜਾਂਦੇ ਨੇ ਔਰ ਜੋ ਕਾਂਗਰਸ ਕਹਿੰਦੀ ਉਹ ਕਰੀ ਜਾਂਦੇ ਨੇ।